ਇੱਧਰ ਬੈਠਾ ਤਾਰਾ ਹਲਵਾਈ, ਟਮਾਟਰ ਕੱਟੀ ਜਾਂਦਾ। ਕਿਵੇਂ ਤਾਰੇ, ਹੋਰ ਸੁਣਾ ਕੋਈ ਗੱਲਬਾਤ? ਇੱਧਰ ਸਬਜ਼ੀ ਕੱਟੀ ਜਾ ਰਹੀ ਹੈ, ਗੰਡੇ ਗੁੰਡੇ ਤੇ ਆਲੂ। ਲਓ ਬਈ, ਤਾਰਾ ਲਾਉਣ ਲੱਗ ਗਿਆ ਤੜਕਾ, ਪਾ ਤੇ ਵਿੱਚ ਕੱਟੇ ਹੋਏ ਗੰਢੇ। ਉੱਥੇ ਕੀ ਹੈ? ਗੇੜਾ ਦੇਣ ਜਾਣਾ? ਠੀਕ ਹੈ, ਜਾ ਆ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਵਿਖਾਵਾਂਗੇ ਕਿ ਸਰਪੰਚੀ ਲਈ ਕੀ ਚੋਣ ਨਿਸ਼ਾਨ ਮਿਲਿਆਗਾ ਤੇ ਤੁਸੀਂ ਵਲੌਗ ਨਾਲ ਅਖੀਰ ਤੱਕ ਬਣੇ ਰਹੋ। ਇੱਧਰ ਸਬਜ਼ੀ ਕੱਟੀ ਜਾ ਰਹੀ ਹੈ, ਗੰਡੇ ਗੁੰਡੇ ਤੇ ਆਲੂ। ਇੱਧਰ ਆਪਣੇ ਚਾਚਾ ਜੀ ਜਲੌਰ ਸਿੰਘ ਬੈਠੇ ਆ, ਫੋਨ ਤੇ ਲੱਗੇ ਹੋਏ ਆ। ਤੇ ਇੱਧਰ ਕਾਲਾ ਸਿੰਘ ਤੇ ਚਾਚਾ ਜੀ ਬੈਠੇ ਨੇ। ਇੱਧਰ ਬੈਠਾ ਤਾਰਾ ਹਲਵਾਈ, ਟਮਾਟਰ ਕੱਟੀ ਜਾਂਦਾ। ਕਿਵੇਂ ਤਾਰੇ, ਹੋਰ ਸੁਣਾ ਕੋਈ ਗੱਲਬਾਤ? ਕਾਹਦੀ ਸਬਜ਼ੀ ਬਣਾ ਰਹੇ ਹੈ? ਠੀਕ ਹੈ। ਇੱਧਰ ਚੋਬਰਾਂ ਨੇ ਚਾਹ ਬਣਨੀ ਰੱਖਤੀ। ਲੱਗਣ ਲੱਗ ਗਿਆ ਇੱਧਰ ਤੜਕਾ। ਲਓ ਬਈ, ਤਾਰਾ ਲਾਉਣ ਲੱਗ ਗਿਆ ਤੜਕਾ। ਪਾ ਤੇ ਵਿੱਚ ਕੱਟੇ ਹੋਏ ਗੰਢੇ। ਲਓ ਬਈ, ਲੱਗ ਗਿਆ ਇੱਧਰ ਤਾਂ ਤੜਕਾ। ਇੱਧਰ ਆਲੂ ਤੇ ਛੋਲੇ ਧਰੇ ਹੋਏ ਹੈਗੇ। ਪਾ ਤੇ ਵਿੱਚ ਮਸਾਲੇ। ਇੱਧਰ ਚੋਣ ਨਿਸ਼ਾਨ ਵੀ ਮਿਲ ਗਿਆ, ਪੈਟਰੋਲ ਪੰਪ ਚੋਣ ਨਿਸ਼ਾਨ ਹੈ। ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਜੋ ਆਪਣੇ ਪਿੰਡ ਦੇ ਵੀਡੀਓ ਦੇਖ ਰਹੇ ਆ, ਸਾਰੇ ਜਾਣੇ ਵੋਟਾਂ ਪਾਇਓ ਚਾਚਾ ਜੀ ਨੂੰ। ਆਪਾਂ ਆ ਗਏ ਖੇਤ ਤੇ ਨਾਲ ਅੱਜ ਆ ਗਿਆ ਗੁਰਫਤਿਹ।
ਆ ਧਰਮ ਦੀ ਮੋਟਰ ਹੈ।
ਧਰਮ ਕੀ ਮੋਟਰ? ਹਾਂ, ਇਹ ਧਰਮ ਕੀ ਮੋਟਰ ਹੈ। ਓਏ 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 ਓਏ,
ਇਹਨਾਂ ਦੀ ਚੱਲੀ ਜਾਂਦੀ ਹੈ।
ਪਾਣੀ ਪੀਣਾ?
ਹੂੰ।
ਚੱਲ ਆਉਂਦੇ ਹੋਏ ਪੀਵਾਂਗੇ।
ਠੀਕ ਹੈ।
ਬਰੀ ਕੰਮ ਹੋ ਗਿਆ, ਮੇਰੀ ਚੱਪਲ ਟੁੱਟ ਗਈ।
ਟੁੱਟ ਗਈ ਇਹ ਤਾਂ, ਹੁਣ ਆਈ ਜਾਣਾ ਪਊ। ਚੱਲ ਚੱਲੀਏ।
ਹੁਣ ਨਹੀਂ ਜੁੜਦਾ।
ਚੱਲ ਕੋਈ ਨਾ, ਪਈ ਰਹਿਣ ਦੇ, ਪਈ ਰਹਿਣ ਦੇ, ਆ ਵੀ ਲਾ ਦਾਨੇ।
ਕਰਦਾ
ਰੱਖ ਦੇ ਪੁੱਤ।
ਨਾ। ਹਾਂ ਹਾਂ, ਜੋੜ ਦੂੰ ਹੁਣ ਆ ਤੇ
ਨਹੀਂ, ਹੁਣ ਨਹੀਂ ਜੁੜਦੀ ਇਹ, ਉਹ ਟੁੱਟ ਗਿਆ ਥੱਲੋਂ। ਚੱਲ ਰੱਖ ਦੇ।
ਹੁਣ ਜੁੜ ਗਈ ਦੇਖ ਲਾ। ਹੈਲੋ ਗਾਇਸ,
ਕੀ ਹਾਲ ਨੇ?
ਕੀ ਹਾਲ ਹੈ?
ਅੱਜ ਮੌਸਮ ਲੋਟ ਹੈਗਾ, ਨਹੀਂ ਤਾਂ ਅੱਗੇ ਬਾਹਲੀ ਗਰਮੀ ਹੋ ਜਾਂਦੀ ਹੈ। ਅੱਜ ਵੀ ਤਾਂ ਲੋਟ ਹੋਇਆ, ਕੱਲ ਮੀਂਹ ਪੈ ਗਿਆ, ਨਹੀਂ ਤਾਂ ਇਹ ਜਿਹੇ ਵੇਲੇ ਨੂੰ ਬੁਰਾ ਹਾਲ ਹੋ ਜਾਂਦਾ ਸੀ। ਚਲੋ, ਆਪਣੀ ਜੀਰੀ ਵਧੀਆ?
ਹਾਂ,
ਉਹ ਸੀ ਜੀਰੀ ਆਪਣੀ ਵਧੀਆ ਜੀਰੀ।
ਥੋੜੀ ਵਧੀਆ, ਵੱਧ ਵਧੀਆ, ਐਵੇਂ ਐਵੇਂ।
ਪਾ ਦੇ ਪਾਣੀ ਬੂਟਿਆਂ 'ਚ। ਇੱਧਰ ਗੁਰਫਤਿਹ ਸਾਡਾ ਬੂਟਿਆਂ ਨੂੰ ਪਾਣੀ ਦਿੰਦਾ ਹੋਇਆ। Very good. ਦੂਜਿਆਂ 'ਚ ਵੀ ਪਾਇਆ।
ਠੀਕ ਆ, ਪਰ
ਓਏ, ਲਾਈਟ ਵੀ ਆ ਗਈ। ਚਲੋ, ਆਪਣਾ ਤਾਂ ਬੰਦ ਹੀ ਕਰਨੀ ਸੀ ਹੁਣ। ਪਾ ਦੇਂਗਾ ਦੂਜੇ 'ਚ?
ਹੂੰ
ਭਰ ਕੇ ਦੇਵਾਂ? ਖੜ ਜਾ, ਪਹਿਲਾਂ ਉਹ ਸੁੱਚ ਬੰਦ ਕਰਦਾ, ਆਟੋਮੈਟਿਕ ਕੱਟਦਾ।
ਚਲੋ ਰੱਬਾ, ਹੁਣ ਕਿਵੇਂ ਪੱਟੀ ਪੀ ਪੀ।
ਅੱਜ ਇਕੱਲੇ ਹੀ ਭੱਜਿਆ ਇਹ ਪ੍ਰੀਤ ਨਾਲ। ਇੱਥੇ ਆ ਕੇ ਜਦੋਂ ਦੇਖਿਆ, ਖੇਡੀ ਜਾਂਦੇ ਸੀ ਉਰੇ।
ਪਾਪਾ ਕਾਰ ਚ ਕਹਿੰਦਾ ਤਿੰਨ ਤਿੰਨ ਮਹੀਨੇ ਮੈਂ ਖੇਡਦਾ।
ਗਲਤ ਗੱਲ ਹੈ ਤੇਰੀ ਇਹ, ਆਏ ਨਾ ਆਇਆ ਕਰ ਕੱਲਾ।
ਤਿੰਨ ਮਹੀਨੇ ਤਾਇਆ ਕਰੂੰ ਬੱਤਾ ਸਾਲਾ।
ਠੀਕ ਹੈ ਜੀ, ਠੀਕ ਹੈ, ਤੁਸੀਂ ਦੱਸੋ। ਉਹ ਕਿਵੇਂ ਆ? ਠੀਕ ਹੈ। ਉੱਥੇ ਕੀ ਹੈ? ਗੇੜਾ ਦੇਣ ਜਾਣਾ? ਠੀਕ ਹੈ, ਜਾਇਆ ਜਾਇਆ। ਆ ਚੱਲੇ ਪੁੱਤ ਘਰੇ, ਆ ਜਾਓ, ਆ ਜਾਓ, ਹਨੇਰਾ ਹੋ ਗਿਆ। ਇੱਧਰ ਬਾਬਾ ਜੀ ਪਾਠ ਪੜ੍ਹੀ ਜਾਂਦੇ ਨੇ।
ਨਮਸਕਾਰ ਹੈ ਤਾਹੇ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜਛਨ ਅੰਤੇ ਕੈ ਅਵਤਾਰਾ।
ਹਨੇਰਾ ਹੋਣ ਲੱਗ ਗਿਆ। ਆ ਚੱਲੀਏ, ਆ ਜਾ, ਬਹੁਤ ਟਾਈਮ ਹੋ ਗਿਆ।
ਨਮਸਕਾਰ ਤਿਸਈ ਕੋ
ਸੀਕੂ ਮਾਰੀ
ਆ ਫੜ ਬੈਟ ਆਪਦਾ।
ਸਕਲ ਪ੍ਰਜਾ
ਤੀ ਆਪ ਬਜ਼ਾਰੀ।
ਹਾਂਜੀ ਮਿੱਤਰੋ ਜੀ, ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।